ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ YouTube channel proud punjab Pb13 ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਚੱਲੇ ਹਾਂ ਦਿੱਲੀ, ਧੂਰੀ ਸਟੇਸ਼ਨ 'ਤੇ ਖੜ੍ਹੇ ਹਾਂ। ਤੁਹਾਨੂੰ ਫਿਰ ਆਪਾਂ ਪੂਰਾ ਦਿੱਲੀ ਦਿਖਾਉਣੇ ਆ ਜਾ ਕੇ, ਕਰਾਉਣੇ ਆ ਫਿਰ ਆਪਾਂ ਗੁਰਦੁਆਰੇ ਦੇ ਤੁਹਾਨੂੰ ਦਰਸ਼ਨ।
ਹੁਣ ਆਪਾਂ ਜੀ ਧੂਰੀ ਸਟੇਸ਼ਨ 'ਤੇ ਖੜ੍ਹੇ ਹਾਂ। ਆਹ ਪਲੇਟਫਾਰਮ ਆ ਜਿਸ 'ਤੇ ਆਪਣੀ ਟ੍ਰੇਨ ਆਉਣੀ ਆ। ਧੂਰੀ ਤੋਂ ਸਿੱਧਾ ਦਿੱਲੀ ਤੱਕ ਦੀ ਆਪਣੀ ਟ੍ਰੇਨ ਹੈਗੀ। ਅਤੇ ਬਾਕੀ ਆਪਾਂ ਹੁਣ ਰਾਤ ਦੇ ਸਮੇਂ ਦਿੱਲੀ ਪਹੁੰਚ ਚੁੱਕੇ ਹਾਂ। ਤੁਸੀਂ ਦਿੱਲੀ ਦਾ ਰਾਤ ਦਾ ਨਜ਼ਾਰਾ ਵੇਖ ਸਕਦੇ ਹੋਗੇ, ਬਹੁਤ ਹੀ ਖੂਬਸੂਰਤ ਨਜ਼ਾਰਾ ਸੀਗਾ। ਇਸ ਤੋਂ ਬਾਅਦ ਆਪਾਂ ਹੁਣ ਤੁਹਾਨੂੰ ਸਵੇਰ ਦੇ ਸਮੇਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ। ਬਾਕੀ ਹੁਣ ਆਪਾਂ ਜੀ ਤੁਹਾਨੂੰ ਇੱਥੋਂ ਦਾ ਇਤਿਹਾਸ ਦੱਸ ਦਿੰਦੇ ਹਾਂ ਗੁਰਦੁਆਰਾ Bangla ਸਾਹਿਬ ਦਾ। ਇਸ ਸਥਾਨ ਅੱਠਵੀਂ ਪਾਤਸ਼ਾਹੀ ਸਾਹਿਬ ਜੀ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਨਾਲ ਸੰਬੰਧਿਤ ਹੈ। ਸੰਮਤ 1721 ਸੰਨ 1764 ਈਸਵੀ ਵਿੱਚ ਔਰੰਗਜ਼ੇਬ ਨੇ ਜਦੋਂ ਆਪ ਜੀ ਨੂੰ ਦਿੱਲੀ ਬੁਲਾਉਣਾ ਚਾਹਿਆ ਤਾਂ ਅਰਬਪਤੀ ਮਿਰਜ਼ਾ ਰਾਜਾ ਜੈ ਸਿੰਘ ਅਤੇ ਦਿੱਲੀ ਦੀ ਸੰਗਤ ਵੱਲੋਂ ਦਰਸ਼ਨ ਦੇਣ ਦੀ ਬੇਨਤੀ ਕੀਤੀ ਗਈ। ਆਪ ਦਿੱਲੀ ਆ ਗਏ। ਇਸ ਥਾਂ 'ਤੇ ਮਿਰਜ਼ਾ ਰਾਜਾ ਜੈ ਸਿੰਘ ਦਾ ਬੰਗਲਾ ਸੀ। ਰਾਣੀ ਨੇ ਪਰਖ ਕਰਨ ਵਾਸਤੇ ਗੋਲੀਆਂ ਵਾਲਾ ਭੇਸ ਬਣਾਇਆ, ਗੋਲੀਆਂ ਦੇ ਨਾਲ ਬੈਠ ਗਈ, ਪਰ ਸਤਿਗੁਰੂ ਜੀ ਨੇ ਝੱਟ ਗੋਲੀਆਂ ਵਿੱਚੋਂ ਰਾਣੀ ਨੂੰ ਪਛਾਣ ਕੇ ਉਸ ਦੀ ਗੋਦੀ ਵਿੱਚ ਜਾ ਬੈਠੇ। ਉਸ ਸਮੇਂ ਆਪ ਜੀ ਦੀ ਉਮਰ 8 ਸਾਲ ਦੀ ਸੀ। ਉਸ ਸਮੇਂ ਸ਼ਹਿਰ ਵਿੱਚ ਹੈਜ਼ਾ ਅਤੇ ਚੇਚਕ ਦੀ ਹਵਾ ਫੈਲੀ ਹੋਈ ਸੀ। ਹਰ ਰੋਜ਼ ਮੌਤਾਂ ਹੋ ਰਹੀਆਂ ਸਨ। ਜਦੋਂ ਦਿੱਲੀ ਬਾਦਸ਼ਾਹ ਨੇ ਗੁਰੂ ਜੀ ਅੱਗੇ ਆਪਣੇ ਦੁੱਖ ਪੇਸ਼ ਕੀਤੇ ਤਾਂ ਆਪ ਜੀ ਨੇ ਨਾਮ ਸਿਮਰਨ 'ਤੇ ਕਿਰਪਾ ਦ੍ਰਿਸ਼ਟੀ ਕਰਕੇ ਇੱਕ ਚੁਬੱਚੇ ਦੇ ਜਲ ਨੂੰ ਆਪਣੀ ਚਰਨ ਛੋਹ ਦੇ ਕੇ ਅਰੋਗਤਾ ਦਾਇਕ ਬਣਾ ਦਿੱਤਾ। ਜੋ ਵੀ ਇਸ ਚੁਬੱਚੇ ਵਿੱਚੋਂ ਜਲ ਛਕਦਾ, ਉਹ ਬਿਮਾਰੀ ਤੋਂ ਮੁਕਤ ਹੋ ਜਾਂਦਾ। ਇਸ ਪ੍ਰਕਾਰ ਸਾਰੀ ਦਿੱਲੀ ਬਿਮਾਰੀ ਤੋਂ ਮੁਕਤ ਹੋ ਕੇ ਸੁਖੀ ਵਸਣ ਲੱਗ ਪਈ। ਅੱਜ ਵੀ ਇਸ ਪਵਿੱਤਰ ਸਥਾਨ 'ਤੇ ਦੂਰੋਂ ਨੇੜਿਓਂ ਸਭ ਧਰਮ ਦੇ ਲੋਕ ਆ ਕੇ ਇਸ ਚੁਬੱਚੇ ਦਾ ਜਲ ਛਕ ਤਨ ਅਤੇ ਮਨ ਦੀਆਂ ਅਰੋਗਤਾ ਪ੍ਰਾਪਤ ਕਰ ਰਹੀਆਂ ਹਨ। ਇਹ ਇੱਥੋਂ ਦਾ ਇਤਿਹਾਸ ਸੀ ਜੀ। ਇਤਿਹਾਸ ਵਧੀਆ ਲੱਗੇ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਅਤੇ ਬਾਕੀ 100 ਰੁਪਏ ਦੇ ਵਿੱਚ ਤੁਹਾਨੂੰ ਰਹਿਣ ਨੂੰ ਇਹ ਬੈੱਡ ਦਿੱਤਾ ਜਾਵੇਗਾ। ਜੇ ਤੁਸੀਂ ਬੈੱਡ 'ਤੇ ਪੈਣਾ ਚਾਹੁੰਦੇ ਹੋ ਤਾਂ ਸਿਰਫ 100 ਰੁਪਏ ਵਿੱਚ ਤੁਸੀਂ ਇੱਥੇ ਰਹਿ ਸਕਦੇ ਹੋ। ਜੇ ਅੱਜ ਦਾ ਬਲੌਗ ਵਧੀਆ ਲੱਗੇ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਅਤੇ Facebook page ਨੂੰ ਫੋਲੋ ਕਰ ਲਿਓ। Thanks for watching.